ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Vinay Hari ਬਾਰੇ ਗੱਲ ਕਰਨ ਲੱਗੇ ਹਾਂ। ਇਹਦੀ ਆਪਾਂ ਬਹੁਤ ਐਡ ਦੇਖੀ ਸੀ ਟੀਵੀ ਤੇ ਵੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਕੈਨੇਡਾ ਵੀਜ਼ਾ ਪੰਜ band, ਸਾਢੇ ਪੰਜ band ਵਿੱਚ ਵੀਜ਼ਾ ਲੱਗੂਗਾ ਤੁਹਾਡਾ। ਪਰ ਵੀਰੋ, ਅਸਲੀਅਤ ਕੁਝ ਹੋਰ ਆ। ਆਓ ਤੁਹਾਨੂੰ ਅਸੀਂ ਅਸਲੀਅਤ ਬਾਰੇ ਦੱਸੀਏ ਵੀ ਕੀ ਚੀਜ਼ ਹੈ ਇਹ, ਕੀ ਬੰਦਾ ਹੈ। ਤੇ ਸਭ ਤੋਂ ਪਹਿਲਾਂ ਤਾਂ ਬਾਈ ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਜਿਹੜੇ ਤਾਂ ਬੰਦੇ ਕੋਲ ਜਾਣਾ ਚਾਹੁੰਦੇ ਆ ਵੀ ਇਹ ਬਾਈ ਕੋਲ ਵੀਜ਼ਾ ਲਵਾਉਣਾ, ਤੇ ਵੀ ਹੱਥ ਜੋੜ ਕੇ ਬੇਨਤੀ ਆ, ਉਹ ਵੀਰ ਨਾ ਹੀ ਜਾਣ ਇਹਦੇ ਬੰਦੇ ਕੋਲ। ਤੇ ਬਾਈ ਇਹ ਜਿਹੜਾ ਕਹਿੰਦਾ ਵੀ ਪੈਸੇ ਸਾਰਾ ਕੁਝ ਵੀਜ਼ਾ ਲੱਗਣ ਤੋਂ ਬਾਅਦ, ਤੇ ਇਹ ਪਤੰਦਰ ਪਹਿਲਾਂ ਇੱਕ ਲੱਖ ਰੁਪਏ ਸਭ ਤੇ ਲੈਂਦਾ ਹੀ ਲੈਂਦਾ। ਤੇ ਦੂਜੀ ਗੱਲ, ਨਾ ਤਾਂ ਇਹ ਵੀਜ਼ੇ ਦੀ ਗਾਰੰਟੀ ਦਿੰਦਾ। ਤੇ ਬਾਕੀ ਇਹਦੇ ਸੌ ਵਿੱਚੋਂ ਇੱਕ ਵੀ ਲੱਗਦੇ ਆ। ਤੇ ਤੁਹਾਨੂੰ ਹੁਣੇ ਹੁਣੇ ਤਾਜ਼ੀ ਗੱਲ ਦੱਸਦੇ ਹਾਂ, ਅਸੀਂ ਚੰਡੀਗੜ੍ਹ ਗਏ ਸੀ ਸਾਰੇ, ਤੇ ਉੱਥੋਂ ਇਹਦੇ ਦਫ਼ਤਰ ਦੇ ਬਾਹਰ ਕੀੜੀਆਂ ਵਾਂਗ ਮੇਲਾ ਲੱਗਿਆ ਵਾ ਤਾ। ਤੇ ਅਸੀਂ ਲੋਕਾਂ ਨੂੰ ਪੁੱਛਿਆ, ਜਿਹੜੇ ਬੰਦੇ ਰਿਫਿਊਜ਼ ਹੋਏ ਵਾ ਸੀ ਇਹਨਾਂ ਦਾ ਕੇਸ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਚਰਚਾ ਪਾਈ ਵੀ ਸਾਤੇ ਕਹਿੰਦਾ ਵੀ ਤਿੰਨ ਤਿੰਨ ਲੱਖ ਰੁਪਈਆ ਖਾ ਗਿਆ ਵੀਜ਼ੇ ਤੋਂ ਪਹਿਲਾਂ ਪਹਿਲਾਂ ਹੀ, ਤੇ ਹਜੇ ਤੱਕ ਸਾਡਾ ਵੀਜ਼ਾ ਨਹੀਂ ਆਇਆ। ਤੇ ਹੁਣ ਦੂਜੀ ਵਾਰੀ ਫੇਰ ਦੁਬਾਰਾ ਇਹ ਤੋਂ ਅਪਲਾਈ ਕੀਤਾ ਤੇ ਪੰਜਾਹ ਹਜ਼ਾਰ ਰੁਪਈਏ ਨੇ ਸਾਤੋਂ ਫੇਰ ਮੰਗਿਆ। ਤੇ ਸਾਨੂੰ ਤਾਂ ਵੀਜ਼ੇ ਲਵਾਉਣ ਦੀ ਗਾਰੰਟੀ ਦੇ ਰਿਹਾ ਸੀ ਵੀ ਵੀਜ਼ਾ ਲੱਗੂ, ਇੱਕ ਸੌ ਇੱਕ ਪਰਸੈਂਟ ਲੱਗੂਗਾ, ਵੀ ਅੰਬੈਸੀ ਕਦ ਨਹੀਂ ਦਊਗੀ। ਵੀ ਇਹਨੂੰ ਸਾਲੇ ਨੂੰ ਜੇ ਪੁੱਛਣ ਵਾਲਾ ਹੋਵੇ ਵੀ ਅੰਬੈਸੀ ਤੇਰੇ ਉਹ ਪਿਓ ਦੀ ਆ। ਤੇ ਇੱਕ ਵਾਰੀ ਫੇਰ ਵੀਰੋ ਸਭ ਨੂੰ ਤੁਹਾਨੂੰ ਰਿਕੁਐਸਟ ਹੈ ਵੀ ਇਹ ਫਰੋਡ ਕੋ ਨਾ ਫਸੋ, ਟੀਵੀ ਤੇ ਐਡਾਂ ਘੱਟ ਦੇਖਿਆ ਕਰੋ ਤੇ ਜੈਨੂਅਨ ਬੰਦੇ ਕੋਲ ਜਾਓ, ਜੈਨੂਅਨ ਕੰਮ ਕਰੋ, ਛੇ band ਲੈ ਕੇ ਹੀ ਕੈਨੇਡਾ ਜਾਓ ਬਾਈ, ਇਹਨਾਂ ਧੋਖਾਧੜੀ 'ਚ ਨਾ ਫਸੋ। ਇਹ ਬੰਦੇ ਦਾ ਤਾਂ ਫਰੋਡ ਸੋਹਣਾ ਚੱਲ ਰਿਹਾ ਤੇ ਇਦਾਂ ਹੀ ਚੱਲੀ ਜਾਣਾ ਇਹਦਾ। ਤੇ ਅੱਜ ਵੀਰੋ Audio ਬਣਾਉਣ ਦਾ ਇਹੀ ਮਕਸਦ ਸੀ ਵੀ ਤੁਹਾਨੂੰ ਇਹ ਬੰਦੇ ਤੋਂ ਅਵੇਅਰ ਕਰਿਆ ਜਾਵੇ ਤੇ ਜਿਹੜੇ ਲੋਕ ਪੰਜ ਪੰਜ, ਸਾਢੇ ਸਾਢੇ ਪੰਜ ਪੰਜ band ਵਾਲੇ ਇਹਨਾਂ ਕੋਲ ਧੱਕੇ ਖਾ ਰਹੇ ਆ, ਕੋਈ ਜ਼ਮੀਨ ਵੇਚ ਕੇ ਕੋਈ ਆਪਣਾ ਜਾ ਰਿਹਾ, ਕੋਈ ਕੁਛ ਕੋਈ ਕੁਛ, ਤੇ ਇਹ ਬੰਦੇ ਕੋਲ ਨਾ ਫਸੋ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਸਾਡਾ ਪੇਜ ਤੂਤਾਂ ਵਾਲੇ ਲਾਈਕ ਕਰੋ। ਧੰਨਵਾਦ।